Good morning dear students. ਜਿਵੇਂ ਕਿ ਤੁਹਾਨੂੰ ਸਾਰਿਆਂ ਨੂੰ ਪਤਾ ਹੈ ਕਿ ਐਗਜ਼ਾਮ ਦਾ ਸਮਾਂ ਆ ਗਿਆ ਹੈ ਤੇ ਠੰਡ ਵੀ ਬੜੀ ਵੱਧ ਗਈ ਹੈ। ਅਸੀਂ ਬੈਠੇ ਬੈਠੇ ਕਿਸ ਤਰ੍ਹਾਂ ਰਿਵੀਜ਼ਨ ਕਰਨਾ ਹੈ, ਇਹਦੇ ਨਾਲ ਸੰਬੰਧਿਤ ਮੈਂ ਵੀਡੀਓ ਬਣਾ ਰਿਹਾ ਚੈਪਟਰ ਵਾਈਜ਼। ਪਹਿਲਾਂ ਛੋਟੇ ਪ੍ਰਸ਼ਨ ਬਣਾਵਾਂਗਾ ਸਾਰੇ ਹੀ ਚੈਪਟਰਸ ਤੇ, ਉਸ ਤੋਂ ਬਾਅਦ ਫਿਰ ਵੱਡੇ ਪ੍ਰਸ਼ਨ ਤੇ ਗੱਲ ਕਰਾਂਗੇ। ਤੇ ਇਹ ਆਬਜੈਕਟਿਵ ਟਾਈਪ ਕੁਐਸਚਨਸ ਹੋਣਗੇ, ਬਾਕੀ ਜਿਹੜੇ ਹੈਗੇ ਆਪਣੇ ਫਿਲ ਇਨ ਦੀ ਬਲੈਂਕਸ ਜਾਂ ਵਨ ਵਰਡ ਵਾਲੇ ਹੋਣਗੇ, ਉਹ ਵਾਲੇ ਕੁਐਸਚਨਸ ਇਸ ਵੀਡੀਓ 'ਚ ਤੁਹਾਨੂੰ ਦੇਖਣ ਨੂੰ ਮਿਲੇਗਾ। ਚੈਪਟਰ ਦਾ ਨਾਮ ਹੈ ਰਾਜਨੀਤਿਕ ਪ੍ਰਣਾਲੀ, ਪਹਿਲਾ ਚੈਪਟਰ ਹੈ। ਇੰਗਲਿਸ਼ 'ਚ ਇਸ ਦਾ ਇਸ ਨੂੰ ਕਹਿੰਦੇ POLITICAL SYSTEM। ਤੇ ਚਲੋ ਸ਼ੁਰੂ ਕਰਦੇ ਹਾਂ ਆਬਜੈਕਟਿਵ ਟਾਈਪ ਕੁਐਸਚਨਸ ਤੋਂ। ਇੱਕ ਨੰਬਰ ਵਾਲੇ ਕੁਐਸਚਨ ਤੇ ਮਲਟੀਪਲ ਚੁਆਇਸ ਵਾਲੇ ਕੁਐਸਚਨ ਹੈ। ਸਭ ਤੋਂ ਪਹਿਲਾਂ ਪ੍ਰਸ਼ਨ ਹੈ, ਸ਼ਾਸਨ ਦੀ ਪ੍ਰਕਿਰਿਆ ਪੁਸਤਕ ਦਾ ਲੇਖਕ ਹੈ। ਇਸ ਦੇ ਵਿੱਚ ਜਿਹੜਾ ਚੈਪਟਰ 'ਚ ਅਸੀਂ ਪੜ੍ਹਿਆ, ਆਪਾਂ ਨੂੰ ਪਤਾ ਹੈ ਕਿ ਡੇਵਿਡ ਈਸਟਨ ਦੇ ਜਿਹੜੀ ਕਿਤਾਬ ਲਿਖੀ ਹੈ ਉਹ ਹੈ POLITICAL SYSTEM, ਹੈ ਨਾ? ਤੇ ਇਹਦਾ ਮਤਲਬ ਇਹਦਾ ਆਨਸਰ ਡੇਵਿਡ ਈਸਟਨ ਨਹੀਂ ਹੋ ਸਕਦਾ ਹੈ, ਇੱਕ ਕੱਟ ਹੈ। ਉਸ ਤੋਂ ਬਾਅਦ ਰਾਬਰਟ ਏ ਡਾਹਲ। ਜੇ ਰਾਬਰਟ ਏ ਡਾਹਲ ਦੀ ਬੁੱਕ ਪੜ੍ਹਦੇ ਹਾਂ ਆਪਾਂ ਤੇ ਆਪਣੇ ਇਸ ਚੈਪਟਰ ਦੇ ਵਿੱਚ ਰਾਬਰਟ ਏ ਡਾਹਲ ਦੀ ਬੁੱਕ ਦਾ ਨਾਮ ਵੀ ਨਹੀਂ ਆਉਂਦਾ। ਤੇ ਇਸ ਤਰ੍ਹਾਂ ਕਰਕੇ ਆਪਾਂ ਦੋ ਆਪਸ਼ਨ ਨੂੰ ਕ੍ਰਾਸ ਕਰ ਦਿੱਤਾ। ਹੁਣ ਆਪਾਂ ਨੂੰ ਪਤਾ ਹੈ ਕਿ ਆਪਣੇ ਕੋਲ ਦੋ ਆਪਸ਼ਨ ਬਚੇ, ਯਾਨੀ ਕਿ ਪੰਜਾਹ ਪੰਜਾਹ ਪਰਸੈਂਟ ਬਚਿਆ, ਤੇ ਇੱਕ ਗ੍ਰਾਹਮ ਵੈਲਸ ਹੈ ਤੇ ਇੱਕ ਆਰਥਰ ਬੈਂਟਲੇ ਹੈ। ਤੇ ਸ਼ਾਸਨ ਦੀ ਜਿਹੜੀ ਪ੍ਰਕਿਰਿਆ ਹੈ, ਦਾ ਪ੍ਰੋਸੈਸ ਆਫ ਗਵਰਨਮੈਂਟ, ਇਹ ਪੁਸਤਕ ਕਿਹਦੀ ਹੈ? ਤੇ ਇਹ ਪੁਸਤਕ ਹੈ ਆਰਥਰ ਬੈਂਟਲੇ ਦੀ। ਆਰਥਰ ਬੈਂਟਲੇ ਨੇ ਇਹ ਪੁਸਤਕ ਲਿਖੀ ਸੀ ਉੱਨੀ ਸੌ ਅੱਠ ਦੇ ਕਰੀਬ। ਔਰ ਗ੍ਰਾਹਮਰ ਗ੍ਰਾਹਮ ਵੈਲਸ ਨੇ, ਗ੍ਰਾਹਮ ਵੈਲਸ ਜਿਹੜਾ ਹੈ ਇੱਥੇ ਸੀ ਆਪਸ਼ਨ ਆਪਣਾ, ਇਹਨੇ ਕਿਤਾਬ ਲਿਖੀ ਸੀ ਰਾਜਨੀਤੀ ਵਿੱਚ ਮਨੁੱਖੀ ਸੁਭਾਅ, ਯਾਨੀ ਕਿ ਹਿਊਮਨ ਨੇਚਰ ਇਨ ਪੋਲਿਟਿਕਸ। ਤੇ ਇਹ ਵੀ ਨਹੀਂ ਹੈ। ਫਿਰ ਇਹਦਾ ਮਤਲਬ ਸ਼ਾਸਨ ਦੀ ਪ੍ਰਕਿਰਿਆ ਕਿਹਦੀ ਕਿਤਾਬ ਹੈ? ਆਰਥਰ ਬੈਂਟਲੇ ਦੀ। ਤੇ ਇਸ ਤਰੀਕੇ ਨਾਲ ਆਪਾਂ ਕ੍ਰਾਸ ਆਊਟ ਕਰਕੇ ਆਨਸਰ ਦੇ ਦਿਆਂਗੇ। ਤੇ ਇਹ ਸੀਗਾ ਆਪਣਾ ਪਹਿਲੇ ਪ੍ਰਸ਼ਨ ਦਾ ਉੱਤਰ। ਪਹਿਲਾ ਪ੍ਰਸ਼ਨ ਕੀ ਹੈ? ਸ਼ਾਸਨ ਦੀ ਪ੍ਰਕਿਰਿਆ ਪੁਸਤਕ ਦਾ ਲੇਖਕ ਕੌਣ ਹੈ? ਆਰਥਰ ਬੈਂਟਲੇ। ਤੇ ਹੁਣ ਆਪਾਂ ਚੱਲਦੇ ਹਾਂ ਦੂਸਰੇ ਪ੍ਰਸ਼ਨ ਵੱਲ। ਤੇ ਚਲੋ ਦੂਸਰੇ ਪ੍ਰਸ਼ਨ ਵੱਲ ਚੱਲੀਏ ਆਪਾਂ। ਦੂਸਰਾ ਪ੍ਰਸ਼ਨ ਹੈ, ਡੇਵਿਡ ਈਸਟਨ ਦੁਆਰਾ ਲਿਖੀ ਪੁਸਤਕ ਰਾਜਨੀਤਿਕ ਪ੍ਰਣਾਲੀ ਕਦੋਂ ਪ੍ਰਕਾਸ਼ਿਤ ਹੋਈ ਸੀ? ਹੁਣ ਜਿਵੇਂ ਕਿ ਆਪਾਂ ਪਿਛਲੇ ਕੁਐਸਚਨ 'ਚ ਵੀ ਕੀਤਾ ਸੀ ਕਿ ਡੇਵਿਡ ਈਸਟਨ ਦੀ ਕਿਤਾਬ ਦਾ ਨਾਂ ਹੈ ਰਾਜਨੀਤਿਕ ਪ੍ਰਣਾਲੀ, ਤੇ ਕਦੋਂ ਲਿਖੀ ਸੀ? ਔਰ ਇਹਦਾ ਸਿੱਧਾ ਸਿੱਧਾ ਆਨਸਰ ਹੈ ਆਪਣੇ ਕੋਲ ਕਿ ਉੱਨੀ ਸੌ ਤਿਰਪਨ। ਆਪਾਂ ਪੁਸਤਕ ਵਿੱਚ ਇਹੀ ਪੜ੍ਹਦੇ ਹਾਂ ਨਾ, ਡੇਵਿਡ ਈਸਟਨ ਨੇ ਕਿਤਾਬ ਲਿਖੀ ਸੀ ਉੱਨੀ ਸੌ ਤਿਰਪਨ ਦੇ ਵਿੱਚ। ਤੇ ਜੇ ਡਾਇਰੈਕਟਲੀ ਆਨਸਰ ਯਾਦ ਹੈ ਤੇ ਡਾਇਰੈਕਟਲੀ ਇਸ ਨੂੰ ਟਿਕ ਕਰ ਦੇਣਾ ਹੈ ਕਿ ਇਹ ਹੈ ਆਪਣਾ ਆਪਸ਼ਨ ਹੈ ਸੀ, ਇਹਦਾ ਆਨਸਰ ਸੀ ਹੈ।
ਚਲੋ ਅਗਲੇ ਪ੍ਰਸ਼ਨ ਤੇ ਚੱਲਦੇ ਹਾਂ ਆਪਾਂ। ਅਗਲਾ ਪ੍ਰਸ਼ਨ ਆਪਣਾ ਹੈ, ਰਾਜਨੀਤਿਕ ਸ਼ਬਦ ਕਿਸ ਨਾਲ ਸੰਬੰਧਿਤ ਹੈ? ਤੇ ਰਾਜਨੀਤਿਕ ਸ਼ਬਦ ਜਦੋਂ ਵੀ ਆਂਦਾ ਹੈ ਤੇ ਸ਼ਕਤੀ, ਸ਼ਾਸਨ, ਸੱਤਾ ਦਾ ਪ੍ਰਤੀਕ ਹੁੰਦਾ ਹੈ, ਆਪਾਂ ਪੜ੍ਹ ਚੁੱਕੇ ਹਾਂ, ਰਾਈਟ? ਤੇ ਇਹਦਾ ਆਪਸ਼ਨ ਆਪਣਾ ਕੀ ਹੋਏਗਾ? ਪਹਿਲਾ ਆਪਸ਼ਨ ਆਪਾਂ ਦੇਖਦੇ ਹਾਂ ਕਿ ਇਹ ਹੈ ਆਪਣੇ ਕੋਲ ਸ਼ਕਤੀ ਹੈ, ਠੀਕ ਹੈ, ਨੈਤਿਕਤਾ ਹੈ ਤੇ ਪ੍ਰਭਾਵ ਹੈ। ਹੁਣ ਇਹ ਤਿੰਨੇ ਮੈਂ ਕ੍ਰਾਸ ਕੀਤੇ, ਪਰ ਆਪਾਂ ਦੇਖਦੇ ਹਾਂ ਕਿ ਪਰਿਭਾਸ਼ਾ ਜਿਹੜੀ ਹੈ ਨਾ, ਉਹ ਆਪਣੇ ਕੋਲ ਹੈ ਕਿ ਰਾਜਨੀਤਿਕ ਜਿਹੜਾ ਹੈ ਸ਼ਕਤੀ, ਸ਼ਾਸਨ, ਸੱਤਾ ਤੇ ਪ੍ਰਭਾਵ ਨਾਲ ਸੰਬੰਧਿਤ ਹੈ। ਇਹਦਾ ਮਤਲਬ ਕੀ ਹੈ ਕਿ ਆਪਣੇ ਇਹ ਤਿੰਨੇ ਸਹੀ ਹੈਗੇ। ਇਹਦਾ ਮਤਲਬ ਜਿਹੜਾ ਆਪਣੇ ਕੋਲ ਬਚ ਗਿਆ ਸੀਗਾ, ਉਹ ਉਹਦਾ ਹੋਣਾ ਚਾਹੀਦਾ ਹੈ ਆਨਸਰ, ਠੀਕ ਹੈ। ਤੇ ਹੁਣ ਆਪਾਂ ਦੁਬਾਰਾ ਦੇਖਦੇ ਹਾਂ, ਸ਼ਕਤੀ ਨਾਲ ਸੰਬੰਧਿਤ ਹੈ, ਯੈਸ। ਇਹ ਪ੍ਰਭਾਵ ਨਾਲ ਸੰਬੰਧਿਤ ਹੈ, ਯੈਸ। ਇਹ ਸੱਤਾ ਨਾਲ ਸੰਬੰਧਿਤ ਹੈ, ਯੈਸ। ਤੇ ਜਿਹੜਾ ਬਚਦਾ ਹੈ ਆਪਣੇ ਕੋਲ, ਉਹ ਹੈ ਨੈਤਿਕਤਾ, ਰਾਈਟ? ਤੇ ਇਹਦਾ ਮਤਲਬ ਇਹਦਾ ਆਨਸਰ ਹੈ ਨੈਤਿਕਤਾ। ਸੰਬੰਧ ਨਹੀਂ ਹੈ ਆ ਰਿਹਾ ਨਾ, ਰਾਜਨੀਤਿਕ ਸ਼ਬਦ ਕਿਸ ਨਾਲ ਸੰਬੰਧਿਤ ਹੈ? ਨੈਤਿਕ ਨਹੀਂ ਹੈ, ਤੇ ਇਹ ਇਸ ਦਾ ਸੰਬੰਧ ਨੈਤਿਕਤਾ ਨਾਲ ਨਹੀਂ ਹੁੰਦਾ ਹੈ, ਰਾਈਟ? ਤੇ ਇਸ ਤਰੀਕੇ ਨਾਲ ਕਰਕੇ ਆਪਾਂ ਜਿਹੜਾ ਹੈ ਆਨਸਰ ਦੇਣਾ ਹੈ। ਇਹ ਆਨਸਰ ਦੇਣ ਲਈ ਤੁਹਾਨੂੰ ਇੱਕ ਦੋ ਪਰਿਭਾਸ਼ਾਵਾਂ ਵੀ ਜ਼ਰੂਰ ਯਾਦ ਹੋਣੀਆਂ ਚਾਹੀਦੀਆਂ ਹਨ। ਜਿਵੇਂ ਕਿ ਅਗਰ ਗੱਲ ਕਰੀਏ ਆਪਾਂ ਪਰਿਭਾਸ਼ਾਵਾਂ ਦੀ, ਤੇ ਰਾਬਰਟ ਏ ਡਾਹਲ ਦੀ ਪਰਿਭਾਸ਼ਾ ਹੈ, ਰਾਜਨੀਤਿਕ ਪ੍ਰਣਾਲੀ ਮਨੁੱਖੀ ਸੰਬੰਧ ਦਾ ਉਹ ਸਥਾਈ ਨਮੂਨਾ ਹੈ ਜਿਸ ਵਿੱਚ ਕਾਫੀ ਮਾਤਰਾ ਵਿੱਚ ਸ਼ਕਤੀ, ਸ਼ਾਸਨ ਅਤੇ ਸੱਤਾ ਸ਼ਾਮਲ ਹੈ। ਇਸੇ ਤਰ੍ਹਾਂ ਡੇਵਿਡ ਈਸਟਨ ਦਾ ਹੈ ਕਿ ਰਾਜਨੀਤਿਕ ਪ੍ਰਣਾਲੀ ਅੰਤਰ ਕਿਰਿਆਵਾਂ ਦਾ ਉਹ ਸਮੂਹ ਹੈ ਜਿਸ ਨੂੰ ਸਮਾਜਿਕ ਵਿਵਹਾਰ ਦੀ ਪੂਰਨਤਾ ਵਿੱਚੋਂ ਅਲੱਗ ਕੀਤਾ ਗਿਆ ਹੈ ਅਤੇ ਜਿਸ ਦੇ ਦੁਆਰਾ ਸਮਾਜ ਲਈ ਸੱਤਾਪੂਰਨ ਕਦਰਾਂ ਕੀਮਤਾਂ ਨਿਰਧਾਰਿਤ ਕੀਤੀਆਂ ਜਾਂਦੀਆਂ ਹਨ, ਰਾਈਟ? ਤੇ ਇਸ ਪ੍ਰਕਾਰ ਜੇ ਇੱਕ ਦੋ ਪਰਿਭਾਸ਼ਾਵਾਂ ਵੀ ਸਾਨੂੰ ਯਾਦ ਹੋਣਗੀਆਂ ਤੇ ਅਸੀਂ ਜਿਹੜਾ ਹੈ ਇਸ ਦਾ ਆਨਸਰ ਸਹੀ ਤਰੀਕੇ ਨਾਲ ਦੇ ਪਾਵਾਂਗੇ। ਕਲੀਅਰ ਹੈ ਤੁਹਾਨੂੰ? ਤੇ ਇਸੇ ਲਈ ਤੀਸਰੇ ਦਾ ਆਨਸਰ ਜਿਹੜਾ ਬੀ ਆਇਆ ਸੀਗਾ। ਹੋਪਫੁਲੀ ਤੁਸੀਂ ਆਨਸਰ ਦੇਣ ਦਾ ਤਰੀਕਾ ਵੀ ਸਿੱਖ ਰਹੇ ਹੋ। ਚਲੋ ਅਗਲੇ ਪ੍ਰਸ਼ਨ ਵੱਲ ਵਧਦੇ ਹਾਂ ਆਪਾਂ। ਅਗਲਾ ਪ੍ਰਸ਼ਨ ਹੈ ਕਿ ਪ੍ਰਣਾਲੀ ਇੱਕ ਪੂਰਨ ਇਕਾਈ ਹੈ ਜਿਹੜਾ ਜਿਹੜੀ ਅਨੇਕ ਭਾਗਾਂ ਦੇ ਮਿਲਣ ਤੋਂ ਬਣਦੀ ਹੈ। ਇਹ ਕਥਨ ਹੈ, ਕਿਸ ਦਾ ਕਥਨ ਹੈ? ਤੇ ਜੇ ਅਸੀਂ ਪਰਿਭਾਸ਼ਾਵਾਂ ਪੜ੍ਹੀਆਂ ਹੋਣਗੀਆਂ, ਜਿਵੇਂ ਕਿ ਰੋਬਰਟ ਏ ਡਾਹਲ ਦੀ ਪਰਿਭਾਸ਼ਾ ਹੈ, ਆਲਮੰਡ ਤੇ ਪਾਵਲ ਦੀ ਪਰਿਭਾਸ਼ਾ ਹੈ, ਠੀਕ ਹੈ, ਔਰ ਇਸ ਤਰੀਕੇ ਨਾਲ ਸਾਡੇ ਕੋਲ ਜਿਹੜੀ ਪਰਿਭਾਸ਼ਾਵਾਂ ਸੀਗੀਆਂ, ਉਹ ਪ੍ਰਣਾਲੀ ਦੀ ਵੀ ਪਰਿਭਾਸ਼ਾ ਸੀ ਤੇ ਪੋਲੀਟੀਕਲ ਯਾਨੀ ਕਿ ਰਾਜਨੀਤਿਕ ਦੀ ਵੀ ਕੁਝ ਪਰਿਭਾਸ਼ਾਵਾਂ ਸੀਗੀਆਂ। ਇਸ ਦੇ ਵਿੱਚ ਜਦੋਂ ਅਸੀਂ ਪੜ੍ਹਦੇ ਹਾਂ ਕਿ ਇਹ ਇਹਦੀ ਆਪਣੀ ਪਰਿਭਾਸ਼ਾ, ਪ੍ਰਣਾਲੀ ਦੀ ਪਰਿਭਾਸ਼ਾ ਕੋਲਿਨ ਚੈਰੀ ਦੀ ਪੜ੍ਹਦੇ ਹਾਂ ਆਪਾਂ। ਤੇ ਕੋਲਿਨ ਚੈਰੀ ਦੇ ਅਨੁਸਾਰ ਪ੍ਰਣਾਲੀ ਇੱਕ ਪੂਰਨ ਇਕਾਈ ਹੈ ਜਿਹੜਾ ਕਿ ਕਈ ਹਿੱਸਿਆਂ ਦੇ ਮਿਲਣ ਨਾਲ ਬਣਦੀ ਹੈ, ਕਈ ਭਾਗਾਂ ਦੇ ਮਿਲਣ ਨਾਲ ਬਣਦੀ ਹੈ। ਤੇ ਇਹਦਾ ਮਤਲਬ ਇਹਦਾ ਆਨਸਰ ਕੀ ਹੈ? ਇਹ ਬੀ ਹੈ। ਇਹਦਾ ਆਨਸਰ ਕੀ ਹੈ? ਚੌਥੇ ਦਾ ਬੀ ਹੈ। ਡੇਵਿਡ ਈਸਟਨ ਦਾ ਵੀ ਨਹੀਂ ਹੈ। ਡੇਵਿਡ ਈਸਟਨ ਕਹਿੰਦਾ ਰਾਜਨੀਤਿਕ ਪ੍ਰਣਾਲੀ ਮਨੁੱਖੀ ਸੰਬੰਧਾਂ ਦਾ ਉਹ ਸਥਾਈ ਨਮੂਨਾ ਹੈ ਜਿਸ ਵਿੱਚ ਕਾਫੀ ਮਾਤਰਾ ਵਿੱਚ ਸ਼ਕਤੀ, ਸ਼ਾਸਨ ਜਾਂ ਸੱਤਾ ਸ਼ਾਮਿਲ ਹੈ। ਰਾਬਰਟ ਡਾਹਲ ਦਾ ਵੀ ਨਹੀਂ, ਕਿਉਂਕਿ ਰਾਬਰਟ ਡਾਹਲ ਕਹਿੰਦੇ ਅੰਤਰਕਿਰਿਆਵਾਂ ਦਾ ਅਧਿਐਨ ਹੈ, ਰਾਈਟ। ਤੇ ਆਲਮੰਡ ਅਤੇ ਪਾਵਲ ਦਾ ਵੀ ਨਹੀਂ, ਕਿਉਂਕਿ ਆਲਮੰਡ ਅਤੇ ਪਾਵਲ ਕਹਿੰਦੇ ਹਨ ਕਿ ਜਦ ਅਸੀਂ ਰਾਜਨੀਤਿਕ ਪ੍ਰਣਾਲੀ ਦੀ ਗੱਲ ਕਰਦੇ ਹਾਂ ਤਾਂ ਅਸੀਂ ਇਸ ਵਿੱਚ ਉਹਨਾਂ ਸਾਰੀਆਂ ਕਿਰਿਆਵਾਂ ਨੂੰ ਸ਼ਾਮਲ ਕਰ ਲੈਂਦੇ ਹਾਂ ਜੋ ਕਿ ਉਚਿੱਤਤਾਪੂਰਨ ਸ਼ਕਤੀ ਦੀ ਵਰਤੋਂ ਨਾਲ ਪਰ ਸ਼ਕਤੀ ਨੂੰ ਸ਼ਕਤੀ ਦੀ ਵਰਤੋਂ ਨੂੰ ਪ੍ਰਭਾਵਿਤ ਕਰਦੀਆਂ ਹਨ। ਤੇ ਹੋਪਫੁਲੀ ਇਹ ਚੌਥਾ ਪ੍ਰਸ਼ਨ ਦਾ ਆਨਸਰ ਕਲੀਅਰ ਹੋ ਗਿਆ। ਇਸ ਤਰੀਕੇ ਨਾਲ ਤਿੰਨ ਚਾਰ ਪਰਿਭਾਸ਼ਾਵਾਂ ਜੇ ਅਸੀਂ ਸਹੀ ਤਰੀਕੇ ਨਾਲ ਪੜ੍ਹੀਆਂ ਹੋਣਗੀਆਂ ਤਾਂ ਆਪਾਂ ਨੂੰ ਆਨਸਰ ਆਪਣੇ ਆਪ ਹੀ ਮਿਲ ਜਾਂਦਾ ਹੈ। ਚਲੋ ਅਗਲੇ ਪ੍ਰਸ਼ਨ ਵੱਲ ਵਧਦੇ ਹਾਂ। ਹੇਠ ਲਿਖਿਆਂ ਵਿੱਚੋਂ ਕਿਹੜੀ ਪ੍ਰਣਾਲੀ ਦੀ ਵਿਸ਼ੇਸ਼ਤਾ ਨਹੀਂ ਹੈ? ਨਹੀਂ ਹੈ। ਯਾਦ ਰੱਖਿਓ, ਪ੍ਰਸ਼ਨ ਸਮਝਦੇ ਵੇਲੇ ਇਹ ਜ਼ਰੂਰ ਦੇਖਣਾ ਕਿ ਪ੍ਰਸ਼ਨ 'ਚ ਕੀ ਪੁੱਛਿਆ ਗਿਆ। ਨਹੀਂ ਹੈ, ਵਿਸ਼ੇਸ਼ਤਾ ਨਹੀਂ ਹੈ ਕਿਸ ਦੀ? ਪ੍ਰਣਾਲੀ ਦੀ ਵਿਸ਼ੇਸ਼ਤਾ ਨਹੀਂ ਹੈ। ਤੇ ਸੀਮਾਵਾਂ ਦਾ ਨਾ ਹੋਣਾ, ਸੀਮਾਵਾਂ ਦਾ ਹੋਣਾ ਇਹ ਹੈ। ਇਸ ਦੇ ਅੰਗਾਂ ਵਿਚਕਾਰ ਆਪ ਵਿਚਕਾਰ ਸੰਬੰਧਾਂ ਦਾ ਹੋਣਾ ਇਹ ਵੀ ਹੈ। ਤੇ ਪ੍ਰਣਾਲੀ ਦੇ ਭਾਗ ਇੱਕ ਦੂਜੇ ਨੂੰ ਪ੍ਰਭਾਵਿਤ ਕਰਦੇ ਕਰਦੇ ਹਨ। ਇਹਦਾ ਮਤਲਬ ਪੰਜਵੇਂ ਦਾ ਆਨਸਰ ਜਿਹੜਾ ਹੈ ਇਹ ਇਹ ਹੈ, ਸੀਮਾਵਾਂ ਦਾ ਨਾ ਹੋਣਾ, ਕਿਉਂਕਿ ਆਪਾਂ ਨੂੰ ਨਹੀਂ ਵਰਡ ਤੇ ਇੱਥੇ ਫੋਕਸ ਕੀਤਾ ਗਿਆ ਤੇ ਸੀਮਾਵਾਂ ਦਾ ਨਾ ਹੋਣਾ ਇਹ ਆਪਣਾ ਆਨਸਰ ਯਾਨੀ ਯਾਨੀ ਕਿ ਇਹ ਨਹੀਂ ਹੈ, ਤੇ ਇਹੀ ਆਨਸਰ ਹੈ ਸਾਡਾ, ਰਾਈਟ। ਤੇ ਆਨਸਰ ਇਹ ਹੈ। ਚਲੋ ਅਗਲੇ ਪ੍ਰਸ਼ਨ ਤੇ ਚੱਲਦੇ ਹਾਂ। ਜ਼ਿਆਦਾ ਡਿਟੇਲ ਕਰਾਂਗਾ ਤੇ ਵੀਡੀਓ ਲੰਮਾ ਹੋ ਜਾਏਗਾ, ਤੇ ਮੈਂ ਕੋਸ਼ਿਸ਼ ਕਰਦਾ ਕਿ ਜਿੰਨਾ ਕੁ ਡਿਟੇਲਿੰਗ ਕਰ ਸਕਾਂ ਕਰ ਦਵਾਂ। ਅੱਗੇ ਚੱਲਦੇ ਹਾਂ। ਰਾਜਨੀਤਿਕ ਪ੍ਰਣਾਲੀ ਮਨੁੱਖੀ ਸੰਬੰਧਾਂ ਦਾ ਉਹ ਸਥਾਈ ਨਮੂਨਾ ਹੈ ਜਿਸ ਵਿੱਚ ਕਾਫੀ ਮਾਤਰਾ ਵਿੱਚ ਸ਼ਕਤੀ, ਸ਼ਾਸਨ, ਸੱਤਾ ਸ਼ਾਮਿਲ ਹੁੰਦਾ ਹੈ। ਹੁਣ ਇਸ ਪਰਿਭਾਸ਼ਾ ਨੂੰ ਆਪਾਂ ਕਈ ਵਾਰੀ ਪੜ੍ਹ ਚੁੱਕੇ ਹਾਂ, ਸ਼ਕਤੀ, ਸ਼ਾਸਨ, ਸੱਤਾ। ਜਦੋਂ ਸ਼ਕਤੀ, ਸ਼ਾਸਨ, ਸੱਤਾ ਦੀ ਗੱਲ ਆਏ ਤਾਂ ਯਾਦ ਰੱਖਿਓ ਇਹ ਡੈਫੀਨੇਸ਼ਨ ਰਾਬਰਟ ਏ ਡਾਹਲ ਦਾ ਹੈ। ਬਾਕੀ ਕੋਲਿਨ ਚੇਰੀ ਦਾ ਵੀ ਉੱਪਰ ਮੈਂ ਤੁਹਾਨੂੰ ਪੜ੍ਹ ਕੇ ਦੱਸਿਆ ਸੀਗਾ ਉੱਪਰਲੇ ਪ੍ਰਸ਼ਨ 'ਚ ਵੀ, ਤੇ ਡੇਵਿਡ ਈਸਟਨ ਦਾ ਵੀ ਪੜ੍ਹ ਕੇ ਦੱਸਿਆ ਸੀ। ਬੀਅਰ ਉਲਮਾ ਦਾ ਕੋਈ ਪਰਿਭਾਸ਼ਾ ਮੈਂ ਤੁਹਾਨੂੰ ਨਹੀਂ ਦੱਸਿਆ ਹਜੇ ਤੱਕ। ਅਗਲੇ ਪ੍ਰਸ਼ਨ 'ਚ ਜੇ ਹੋਇਆ ਤੇ ਬੀਅਰ ਉਲਮਾ ਦਾ ਵੀ ਦੱਸ ਦਵਾਂਗਾ, ਰਾਈਟ। ਆਪਾਂ ਮੂਵ ਕਰਦੇ ਹਾਂ ਨੈਕਸਟ ਪ੍ਰਸ਼ਨ ਵੱਲ। ਨੈਕਸਟ ਪ੍ਰਸ਼ਨ ਹੈ ਸਾਡਾ, ਰਾਜਨੀਤਿਕ ਪ੍ਰਣਾਲੀ ਆਪਸੀ ਕਿਰਿਆਵਾਂ ਦਾ ਸਮੂਹ ਹੈ। ਰਾਜਨੀਤਿਕ ਪ੍ਰਣਾਲੀ ਆਪਸੀ ਕਿਰਿਆਵਾਂ ਯਾਨੀ ਅੰਤਰ ਕਿਰਿਆਵਾਂ ਦਾ ਸਮੂਹ ਹੈ, ਜਿਸ ਨੂੰ ਸਮਾਜਿਕ ਵਿਹਾਰ ਦੀ ਸੰਪੂਰਨਤਾ ਵਿੱਚੋਂ ਅਲੱਗ ਕੀਤਾ ਗਿਆ ਹੈ, ਜਿਸ ਦੇ ਦੁਆਰਾ ਸਮਾਜ ਦੇ ਲਈ ਸੱਤਾਪੂਰਨ ਕਦਰਾਂ ਕੀਮਤਾਂ ਨਿਰਧਾਰਤ ਕੀਤੀਆਂ ਜਾਂਦੀਆਂ ਹਨ। ਸੱਤਾਪੂਰਨ ਕਦਰਾਂ ਕੀਮਤਾਂ ਨਿਰਧਾਰਤ ਕੀਤੀਆਂ ਜਾਂਦੀਆਂ ਹਨ। ਤੇ ਇਹ ਪਰਿਭਾਸ਼ਾ ਆਪਾਂ ਨੂੰ ਪਤਾ ਕਿਸ ਦਾ ਹੈ, ਪਿੱਛੇ ਵੀ ਆਪਾਂ ਪੜ੍ਹਿਆ ਸੀਗਾ। ਤੇ ਰੋਬਰਟ ਡਾਹਲ ਦਾ ਨਹੀਂ ਹੈ, ਸ਼ਕਤੀ ਸ਼ਾਸਨ ਨਾਲ ਸੱਤਾ ਨਾਲ ਸੰਬੰਧਿਤ ਨਹੀਂ ਹੈ। ਤੇ ਆਲਮੰਡ ਅਤੇ ਪਾਵਲ ਦਾ ਵੀ ਨਹੀਂ ਹੈ, ਕਿਉਂਕਿ ਉਹ ਉਚਿਤਤਾਪੂਰਨ ਸ਼ਕਤੀ ਦੀ ਵਰਤੋਂ ਨਾਲ ਸੰਬੰਧਿਤ ਸੀ। ਮੈਕਸ ਵੈਬਰ ਦਾ ਵੀ ਡੈਫੀਨੇਸ਼ਨ ਨਹੀਂ ਹੈ। ਮੈਕਸ ਵੈਬਰ ਓਕੇ ਨੇ ਜਿਹੜਾ ਸ਼ਾਮਿਲ ਕੀਤਾ ਰਾਜਨੀਤੀ ਦੇ ਵਿੱਚ ਉਹ ਡਿਫਰੈਂਟ ਹੈ, ਤੇ ਆਲਮੰਡ ਪਾਵਲ ਦਾ ਵੀ ਡਿਫਰੈਂਟ ਹੈ। ਤੇ ਆਪਣੇ ਕੋਲ ਬਚ ਜਾਂਦਾ ਹੈ ਡੇਵਿਡ ਈਸਟਨ। ਇਹ ਡੇਵਿਡ ਈਸਟਨ ਹੈ। ਇੱਥੇ ਕੁਝ ਚੀਜ਼ਾਂ ਪਿੱਛੇ ਜਦੋਂ ਆਪਾਂ ਪੜ੍ਹਦੇ ਹਾਂ ਜਾਂ ਫਿਰ ਕੁਝ ਗੱਲਾਂ ਮਾਈਂਡ 'ਚ ਰੱਖਦੇ ਹਾਂ ਤਾਂ ਉਸ ਦੇ ਨਾਲ ਹੀ ਜਿਹੜਾ ਹੈ ਆਨਸਰ ਆਪਣੇ ਆਪ ਹੀ ਆ ਜਾਂਦਾ। ਜਿੱਦਾਂ ਕਿ ਡੇਵਿਡ ਈਸਟਨ ਗੱਲ ਕਰਦੇ ਹਨ ਕਿ ਸੱਤਾਪੂਰਨ ਕਦਰਾਂ ਕੀਮਤਾਂ ਨਿਰਧਾਰਤ ਕੀਤੀਆਂ। ਇਹ ਇਹ ਸ਼ਬਦ, ਇਹ ਇੱਕ ਵਾਕ ਜਿਹੜਾ ਯਾਦ ਰਹੇਗਾ ਤੁਹਾਨੂੰ, ਇਸ ਦਾ ਆਨਸਰ ਆਪਣੇ ਆਪ ਹੀ ਮਿਲ ਜਾਏਗਾ। ਇਸੇ ਤਰ੍ਹਾਂ ਰੋਬਰਟ ਏ ਡਾਹਲ ਕਹਿੰਦੇ ਹਨ ਸ਼ਕਤੀ ਸ਼ਾਸਨ ਸੱਤਾ ਨਾਲ ਸ਼ਾਮਿਲ ਹੁੰਦਾ ਜਿਹਦੇ 'ਚ। ਇਸ ਪ੍ਰਕਾਰ ਅਸੀਂ ਦੇਖਿਆ ਕਿ ਇਹਦਾ ਆਨਸਰ ਆਪਾਂ ਨੂੰ ਮਿਲ ਗਿਆ। ਤੇ ਅੱਗੇ ਚੱਲਦੇ ਹਾਂ ਅਗਲੇ ਪ੍ਰਸ਼ਨ ਨੰਬਰ ਅੱਠ ਤੇ। ਪ੍ਰਸ਼ਨ ਨੰਬਰ ਅੱਠ ਕੀ ਕਹਿੰਦਾ ਕਿ ਹੇਠ ਲਿਖਿਆਂ ਵਿੱਚੋਂ ਕਿਹੜੀ ਰਾਜਨੀਤਿਕ ਪ੍ਰਣਾਲੀ ਦੀ ਵਿਸ਼ੇਸ਼ਤਾ ਹੈ, ਕਿਹੜੀ ਹੈ, ਕਿਹੜੀ ਨਹੀਂ ਹੈ। ਹੁਣ ਦੇਖੋ, ਪਹਿਲੀ ਗੱਲ ਹੈ ਕਿ ਰਾਜਨੀਤਿਕ ਪ੍ਰਣਾਲੀ ਦੇ ਵਿੱਚ ਰਾਜਨੀਤਿਕ ਪ੍ਰਭਾਵ ਦੀ ਸਮਾਨ ਵੰਡ ਹੁੰਦੀ ਹੈ। ਗਲਤ ਹੈ, ਨਹੀਂ ਹੁੰਦੀ, ਅਸਮਾਨ ਵੰਡ ਹੁੰਦੀ ਹੈ। ਹੁਣ ਆਪਾਂ ਵੀ ਦੇਖਦੇ ਹਾਂ ਕਿ ਸਾਡੇ ਸਮਾਜ ਦੇ ਵਿੱਚ ਕਿਸੇ ਕੋਲ ਜ਼ਿਆਦਾ ਸ਼ਕਤੀ ਹੈ, ਕਿਸੇ ਕੋਲ ਘੱਟ ਹੈ, ਕਿਸੇ ਕੋਲ ਬਿਲਕੁਲ ਵੀ ਨਹੀਂ ਹੈ। ਉਸ ਤੋਂ ਬਾਅਦ ਰਾਜਨੀਤਿਕ ਸਾਧਨਾਂ ਤੇ ਸਮਾਨ ਕੰਟਰੋਲ ਵੀ ਨਹੀਂ ਹੁੰਦਾ ਲੋਕਾਂ ਦਾ। ਰਾਜਨੀਤਿਕ ਢਾਂਚੇ ਦੀ ਸਰਵ ਵਿਆਪਕਤਾ ਹੈ ਔਰ ਸੀਮਾਵਾਂ ਦੀ ਵੀ ਹੋਂਦ ਹੁੰਦੀ ਹੈ, ਤੇ ਇਹ ਵੀ ਨਹੀਂ ਇਹਦਾ ਆਨਸਰ। ਇਹਦਾ ਮਤਲਬ ਅੱਠਵੇਂ ਦਾ ਜਿਹੜਾ ਆਨਸਰ ਹੈ ਸਾਡਾ ਉਹ ਬੀ ਹੈ। ਤੇ ਹੋਪਫੁਲੀ ਕਲੀਅਰ ਹੋ ਗਿਆ ਤੁਹਾਨੂੰ ਇਹ ਆਨਸਰ ਕਿਵੇਂ ਦੇਣਾ ਇਹਦਾ। ਚਲੋ ਮੂਵ ਕਰਦੇ ਹਾਂ ਅਗਲੇ ਪ੍ਰਸ਼ਨ ਤੇ। ਅਗਲਾ ਪ੍ਰਸ਼ਨ ਹੈ, ਹੇਠ ਲਿਖਿਆਂ ਵਿੱਚੋਂ ਕਿਹੜੀ ਰਾਜਨੀਤਿਕ ਪ੍ਰਣਾਲੀ ਦੀ ਵਿਸ਼ੇਸ਼ਤਾ ਨਹੀਂ ਹੈ? ਹੁਣ ਕਿਹੜੀ ਨਹੀਂ ਹੈ, ਯਾਨੀ ਕਿ ਬਾਕੀ ਹੈ, ਇੱਕ ਨਹੀਂ ਹੈ ਇਹਦੇ ਚੋਂ। ਤੇ ਮਨੁੱਖੀ ਸੰਬੰਧ ਦਾ ਸਥਾਈ ਨਮੂਨਾ ਹੈ, ਇਹ ਹੈ। ਸਰਵ ਵਿਆਪਕਤਾ ਇਹ ਹੈ, ਸੀਮਾਵਾਂ ਦੀ ਅਣਹੋਂਦ, ਠੀਕ ਹੈ, ਇਹ ਵਾਲਾ ਨਹੀਂ। ਇਹਦਾ ਮਤਲਬ ਆਪਣਾ ਨੌਵੇਂ ਦਾ ਆਨਸਰ ਜਿਹੜਾ ਹੈ ਉਹ ਸੀ ਹੋਏਗਾ।
ਓਕੇ, ਚਲੋ ਮੂਵ ਕਰਦੇ ਹਾਂ ਅਗਲੇ ਪ੍ਰਸ਼ਨ ਵੱਲ। ਹੇਠ ਲਿਖਿਆ ਵਿੱਚੋਂ ਕਿਹੜਾ ਰਾਜਨੀਤਿਕ ਪ੍ਰਣਾਲੀ ਦਾ ਰਸਮੀ ਢਾਂਚਾ ਨਹੀਂ? ਰਸਮੀ ਢਾਂਚਾ, ਰਸਮੀ ਢਾਂਚੇ 'ਚ ਕੀ ਆ ਜਾਏਗਾ? ਆਪਾਂ ਪੜ੍ਹਦੇ ਹਾਂ ਨਾ ਸਰਕਾਰ ਦੇ ਅੰਗ ਵਗੈਰਾ, ਉਹ ਹੈ। ਇਹਦਾ ਮਤਲਬ ਸਰਕਾਰ ਦੇ ਅੰਗ ਜਿਹੜੇ ਹੈ ਉਹ ਕਿਹੜੇ ਕਿਹੜੇ ਹੈਗੇ, ਆਪਾਂ ਪੜ੍ਹਿਆ, ਵਿਧਾਨ ਪਾਲਿਕਾ, ਕਾਰਜਪਾਲਿਕਾ, ਨਿਆਂਪਾਲਿਕਾ। ਤੇ ਇਹਦਾ ਮਤਲਬ ਇਹ ਵੀ ਹੈ, ਇਹ ਵੀ ਹੈ, ਇਹ ਵੀ ਹੈ, ਇਹ ਨਹੀਂ ਹੈ ਰਾਜਨੀਤਿਕ ਦਲ, ਇਹ ਗੈਰ ਰਸਮੀ ਢਾਂਚੇ 'ਚ ਆ ਜਾਂਦਾ ਹੈ, ਆਪਾਂ ਪੜ੍ਹਿਆ ਹੋਇਆ। ਤੇ ਇਸ ਲਈ ਇਹਦਾ ਆਨਸਰ ਬੀ ਹੋਏਗਾ, ਯਾਨੀ ਕਿ ਦਸਵੇਂ ਦਾ ਆਨਸਰ ਕੀ ਆਪਣਾ? ਬੀ ਹੈ। ਚਲੋ ਅੱਗੇ ਮੂਵ ਕਰਦੇ। ਹੇਠ ਲਿਖਿਆ ਵਿੱਚੋਂ ਕਿਹੜਾ ਰਾਜਨੀਤਿਕ ਪ੍ਰਣਾਲੀ ਦਾ ਗੈਰ ਰਸਮੀ ਢਾਂਚਾ ਨਹੀਂ ਹੈ? ਯਾਨੀ ਕਿ ਸਾਰੇ ਰਸ, ਗੈਰ ਰਸਮੀ ਢਾਂਚਾ ਇੱਕ ਨਹੀਂ ਹੈ। ਰਾਜਨੀਤਿਕ ਦਲ ਗੈਰ ਰਸਮੀ ਢਾਂਚਾ ਹੈ, ਦਬਾਅ ਸਮੂਹ ਗੈਰ ਰਸਮੀ ਢਾਂਚਾ ਹੈ, ਨਿਆਂਪਾਲਿਕਾ ਰਸਮੀ ਢਾਂਚਾ ਹੈ, ਯਾਨੀ ਇਹ ਨਹੀਂ ਹੈ। ਹਿੱਤ ਸਮੂਹ ਇਹ ਗੈਰ ਰਸਮੀ ਢਾਂਚਾ ਹੈ। ਤੇ ਆਪਣਾ ਆਨਸਰ ਜਿਹੜਾ ਹੋਏਗਾ ਇਹ ਸੀ ਹੋਏਗਾ, ਰਾਈਟ। ਆਪਣਾ ਆਨਸਰ ਕੀ ਹੈ ਇਹਦਾ? ਗਿਆਰ੍ਹਵੇਂ ਦਾ ਆਨਸਰ ਕੀ ਹੈ? ਸੀ ਹੈ। ਓਕੇ, ਥੋੜੀ ਇੰਟਰਪਸ਼ਨ ਹੋ ਗਈ, ਮੈਸੇਜ ਆ ਗਿਆ ਸੀਗਾ। ਚਲੋ, ਤੇ ਨਿਆਂਪਾਲਿਕਾ ਇਹ ਆਨਸਰ ਹੈ। ਚਲੋ ਅਗਲੇ ਕੁਐਸਚਨ ਤੇ ਮੂਵ ਕਰਦੇ। ਨਿਵੇਸ਼ ਤੋਂ ਕੀ ਭਾਵ ਹੈ? ਨਿਵੇਸ਼ ਆਪਾਂ ਇਹ ਪੜ੍ਹਿਆ ਹੈ ਕਿ ਨਿਵੇਸ਼ ਤੇ ਨਿਕਾਸ ਮਾਡਲ ਪੜ੍ਹਿਆ ਹੈ ਡੇਵਿਡ ਈਸਟਨ ਦਾ। ਤੇ ਨਿਵੇਸ਼ ਕੀ ਹੁੰਦਾ? ਜੋ ਆਪਾਂ ਸਿਸਟਮ ਨੂੰ ਦਿੰਨੇ ਆ ਔਰ ਜੋ ਸਿਸਟਮ ਤੋਂ ਮਿਲਦਾ ਆਪਾਂ ਨੂੰ ਉਹ ਨਿਕਾਸ ਹੈ। ਤੇ ਦੇਖ ਲੈਂਦੇ ਹਾਂ ਪ੍ਰਣਾਲੀ ਦੇ ਫੈਸਲੇ, ਇਹ ਤਾਂ ਨਿਕਾਸ ਹੋ ਗਿਆ। ਆਪਾਂ ਨਿਵੇਸ਼ ਤੋਂ ਭਾਵ ਪੁੱਛਦੇ ਪਏ ਤੇ ਇਹ ਨਿਕਾਸ ਹੋ ਗਿਆ, ਇਹ ਆਨਸਰ ਨਹੀਂ ਹੈ। ਵਾਤਾਵਰਣ, ਵਾਤਾਵਰਣ ਵੀ ਨਿਵੇਸ਼ ਨਹੀਂ ਹੈ, ਨੀਤੀਆਂ ਵੀ ਨਿਵੇਸ਼ ਨਹੀਂ ਹੈ। ਇਹਦਾ ਮਤਲਬ ਲੋਕਾਂ ਦੀ ਮੰਗਾਂ ਜਿਹੜੀਆਂ ਉਹ ਨਿਵੇਸ਼ ਹੈ। ਤੇ ਇਹਦਾ ਆਨਸਰ ਹੋਏਗਾ ਸੀ। ਬਾਰ੍ਹਵੇਂ ਦਾ ਆਨਸਰ ਕੀ ਹੈ? ਸੀ ਹੈ। ਹੇਠ ਲਿਖਿਆ ਵਿੱਚੋਂ ਕਿਹੜੀ ਨਿਵੇਸ਼ ਮੰਗ ਨਹੀਂ ਹੈ? ਕਿਹੜੀ ਨਿਵੇਸ਼ ਮੰਗ ਨਹੀਂ ਹੈ? ਨਿਵੇਸ਼ ਮੰਗਾਂ ਦੇ ਰੂਪ ਵਿੱਚ ਕੀਤੀ ਜਾਂਦੀ ਹੈ ਨਾ, ਸਪੋਰਟ ਦੇ ਰੂਪ ਵਿੱਚ ਵੀ ਨਿਵੇਸ਼ ਆਪਾਂ ਕਰਦੇ ਹਾਂ। ਆਪਾਂ ਜੋ ਪੜ੍ਹਿਆ ਚੈਪਟਰ ਯਾਦ ਹੋਏਗਾ ਕੁਝ ਕੁਝ ਤੁਹਾਨੂੰ। ਤੇ ਕਿਹੜੀ ਨਿਵੇਸ਼ ਮੰਗ ਨਹੀਂ ਹੈ? ਵਸਤੂਆਂ ਤੇ ਸੇਵਾਵਾਂ ਦੇ ਨਿਰਮਾਣ ਲਈ ਮੰਗ, ਇਹ ਨਿਵੇਸ਼ ਮੰਗ ਹੈ। ਸੂਚਨਾ ਪ੍ਰਾਪਤ ਕਰਨ ਸੰਬੰਧੀ ਮੰਗ, ਠੀਕ ਹੈ, ਸੂਚਨਾ ਪ੍ਰਾਪਤ ਕਰਨ ਸੰਬੰਧੀ ਜਿਹੜੀ ਮੰਗ ਹੈ ਇਹ ਵੀ ਨਿਵੇਸ਼ ਮੰਗ ਨਹੀਂ ਹੈ, ਯਾਨੀ ਕਿ ਹੈ ਤੇ ਫਿਰ ਆਨਸਰ ਨਹੀਂ ਹੈ। ਰਾਜਨੀਤਿਕ ਪ੍ਰਣਾਲੀ ਵਿੱਚ ਭਾਗ ਲੈਣ ਸੰਬੰਧੀ ਮੰਗ, ਇਹ ਵੀ ਮੰਗ ਹੈ, ਇਹ ਵੀ ਨਿਵੇਸ਼ ਮੰਗ ਹੈ, ਤਿੰਨੇ ਨਿਵੇਸ਼ ਮੰਗ ਹੈ। ਔਰ ਭੌਤਿਕ ਸਮਰਥਨ ਜਿਹੜੀ ਹੈ ਨਿਵੇਸ਼ ਮੰਗ ਨਹੀਂ ਹੈ, ਇਹ ਆਪਾਂ ਠੀਕ ਹੈ, ਆਪਾਂ ਸਪੋਰਟ ਜਿਹੜਾ ਦਿੰਦੇ ਆ ਨਾ, ਨਿਵੇਸ਼ in the form of support, ਉਹ ਹੈ।
ਆਨਸਰ ਆਪਣਾ ਤੇਰ੍ਹਵੇਂ ਦਾ ਚੌਥਾ, ਯਾਨੀ ਕਿ ਡੀ ਆਨਸਰ ਹੋਏਗਾ। ਅੱਗੇ ਅਗਲਾ ਪ੍ਰਸ਼ਨ ਹੈ, ਰਾਜਨੀਤਿਕ ਪ੍ਰਣਾਲੀ ਨਿਵੇਸ਼ਾਂ ਨੂੰ ਨਿਕਾਸਾਂ ਵਿੱਚ ਬਦਲਣ ਦੀ ਪ੍ਰਣਾਲੀ ਹੈ। ਇਹ ਕਥਨ ਕਿਸ ਦਾ ਹੈ? ਨਿਵੇਸ਼ਾਂ ਨੂੰ ਨਿਕਾਸਾਂ ਵਿੱਚ ਬਦਲਣ ਦੀ ਦੀ ਪ੍ਰਣਾਲੀ ਹੈ ਔਰ ਇਹ ਹੈ ਡੇਵਿਡ ਈਸਟਨ ਦੀ, ਤਾਂ ਹੀ ਤਾਂ ਉਸਨੇ ਮਾਡਲ ਦਿੱਤਾ ਹੈ, ਹੈ ਨਾ? ਇਸ ਗੱਲ ਨੂੰ ਯਾਦ ਰੱਖਣਾ, ਰਾਜਨੀਤਿਕ ਪ੍ਰਣਾਲੀ ਨਿਵੇਸ਼ਾਂ ਨੂੰ ਨਿਕਾਸਾਂ ਵਿੱਚ ਬਦਲਣ ਦੀ ਪ੍ਰਣਾਲੀ ਹੈ ਔਰ ਇਹ ਮਾਡਲ ਵੀ ਦਿੱਤਾ ਡੇਵਿਡ ਈਸਟਨ ਨੇ। ਡੇਵਿਡ ਈਸਟਨ ਦਾ ਯਾਦ ਰੱਖਣਾ, ਉੱਨੀ ਸੌ ਤਿਰਪਨ ਦੇ ਵਿੱਚ ਬੁੱਕ ਲਿਖੀ ਰਾਜਨੀਤਿਕ ਪ੍ਰਣਾਲੀ, ਰਾਈਟ? ਉਸ ਦੇ ਤਹਿਤ ਉਹਨਾਂ ਨੇ ਇਸ ਗੱਲ ਨੂੰ ਸਿੱਧ ਕੀਤਾ ਹੈ। ਅੱਗੇ ਹੈ, ਰਾਜਨੀਤਿਕ ਪ੍ਰਣਾਲੀ ਦੀ ਪਰਿਵਰਤਨ ਪ੍ਰਕਿਰਿਆ ਦਾ ਭਾਵ ਕੀ ਹੈ? ਪਰਿਵਰਤਨ ਪ੍ਰਕਿਰਿਆ, ਆਪਾਂ ਰਾਜਨੀਤਿਕ ਪ੍ਰਣਾਲੀ ਨੂੰ ਕੁਝ ਨਿਵੇਸ਼ ਦਿੰਦੇ ਹਾਂ ਤਾਂ ਉਹ ਇੱਕ ਪ੍ਰੋਸੈਸ ਕਰਦਾ ਹੈ ਔਰ ਉਸ ਪ੍ਰੋਸੈਸ ਤੋਂ ਬਾਅਦ ਆਪਾਂ ਨੂੰ ਆਊਟਪੁੱਟ ਮਿਲਦਾ ਹੈ, ਠੀਕ ਹੈ ਨਾ? ਨਿਕਾਸ ਮਿਲਦਾ ਹੈ, ਉਸ ਨੂੰ ਪਰਿਵਰਤਨ ਪ੍ਰਕਿਰਿਆ ਕਹਿੰਦੇ ਆ। ਦੇਖ ਲੈਂਦੇ, ਨਿਵੇਸ਼ਾਂ ਨੂੰ ਨਿਕਾਸਾਂ ਵਿੱਚ ਬਦਲਣਾ, ਰਾਈਟ? ਪੰਦਰਵਾਂ ਦਾ ਦੇਖੋ ਆਨਸਰ ਇਹੀ ਹੈ, ਇਹੀ ਲੱਗ ਰਿਹਾ ਮੈਨੂੰ। ਬਾਕੀ ਆਪਾਂ ਵੀ ਪੜ੍ਹ ਲੈਂਦੇ ਤਾਂ ਕਿ ਆਪਾਂ ਨੂੰ ਪਤਾ ਲੱਗ ਜਾਏ। ਲੋਕਾਂ ਦੀ ਮੰਗਾਂ ਸੁਣਨਾ, ਇਹ ਪਰਿਵਰਤਨ ਪ੍ਰਕਿਰਿਆ ਨਹੀਂ। ਨਵੀਆਂ ਮੰਗਾਂ ਦਾ ਬਣਨਾ ਨਹੀਂ, ਇਹ ਵੀ ਪਰਿਵਰਤਨ ਕਿਰਿਆ ਨਹੀਂ ਹੈ। ਲੋਕਾਂ ਤੱਕ ਫੈਸਲੇ ਪਹੁੰਚਾਉਣਾ, ਇਹ ਵੀ ਪਰਿਵਰਤਨ ਕਿਰਿਆ ਨਹੀਂ। ਯਾਨੀ ਕਿ ਆਪਣਾ ਆਨਸਰ ਇਹ ਹੈ ਪੰਦਰ੍ਹਵੇਂ ਦਾ ਇਹ। ਅਗਲੇ ਪ੍ਰਸ਼ਨ ਤੇ ਚੱਲਦੇ ਹਾਂ ਆਪਾਂ। ਅਗਲਾ ਪ੍ਰਸ਼ਨ ਹੈ, ਡੇਵਿਡ ਈਸਟਨ ਅਨੁਸਾਰ ਹੇਠ ਲਿਖਿਆਂ ਵਿੱਚੋਂ ਰਾਜਨੀਤਿਕ ਪ੍ਰਣਾਲੀ ਦਾ ਕਿਹੜਾ ਨਿਕਾਸ ਕਾਰਜ ਹੈ? ਰਾਜਨੀਤਿਕ ਪ੍ਰਣਾਲੀ ਵਿੱਚ ਭਾਗ ਲੈਣ ਦੀ ਮੰਗ, ਇਹ ਤਾਂ ਮੰਗ ਹੋ ਗਿਆ, ਯਾਨੀ ਕਿ ਆਨਸਰ ਨਹੀਂ ਹੈ। ਵਸਤੂਆਂ ਤੇ ਸੇਵਾਵਾਂ ਦੀ ਮੰਗ, ਇਹ ਵੀ ਮੰਗ ਹੈ, ਠੀਕ ਹੈ। ਤੇ ਇਹ ਆਪਾਂ ਨਿਕਾਸ ਕਾਰਜ ਦੇਖਣਾ ਨਾ। ਵਿਵਹਾਰ ਨੂੰ ਨਿਯਮਿਤ ਕਰਨਾ, ਠੀਕ ਹੈ, ਯਾਨੀ ਕਿ ਇਹ ਇਹਦਾ ਆਨਸਰ ਹੈ, ਵਿਵਹਾਰ ਨੂੰ ਨਿਯਮਿਤ ਕਰਨਾ। ਸੰਚਾਰ ਅਤੇ ਸੂਚਨਾ ਦੀ ਮੰਗ, ਇਹ ਵੀ ਮੰਗ ਹੈ, ਤੇ ਇਹ ਵੀ ਨਹੀਂ ਹੈ। ਤੇ ਸੋਲ੍ਹਵੇਂ ਦਾ ਆਪਾਂ ਨੂੰ ਸੀ ਪਤਾ ਲੱਗ ਗਿਆ। ਅੱਗੇ ਚੱਲਦੇ ਹਾਂ, ਸਤਾਰਵਾਂ ਪ੍ਰਸ਼ਨ, ਹੇਠ ਲਿਖਿਆਂ ਵਿੱਚੋਂ ਰਾਜਨੀਤਿਕ ਪ੍ਰਣਾਲੀ ਦਾ ਕਿਹੜਾ ਨਿਕਾਸ ਕਾਰਜ ਨਹੀਂ? ਨਿਕਾਸ ਕਾਰਜ ਨਹੀਂ ਹੈ, ਰਾਈਟ? ਜਬਰੀ ਵਸੂਲੀ ਨਹੀਂ ਹੈ ਨਿਕਾਸ ਕਾਰਜ। ਵਿਵਹਾਰ ਨੂੰ ਨਿਯਮਿਤ ਕਰਨਾ, ਇਹ ਨਿਕਾਸ ਕਾਰਜ ਹੈ, ਠੀਕ ਹੈ। ਉਸ ਤੋਂ ਬਾਅਦ ਦੇਸ਼ ਦੀਆਂ ਸਰਹੱਦਾਂ ਰਾਖੀ ਕਰਨਾ, ਇਹ ਨਿਕਾਸ ਕਾਰਜ ਨਹੀਂ ਹੈ। ਤੇ ਵਸਤੂਆਂ ਤੇ ਸੇਵਾਵਾਂ ਦੀ ਵੰਡ, ਇਹ ਨਿਕਾਸ ਕਾਰਜ ਹੈ। ਜਬਰੀ ਵਸੂਲੀ ਚ ਆਪਾਂ ਕਹਿ ਦਾਂਗੇ ਨਿਕਾਸ ਕਾਰਜ, ਜਦੋਂ ਟੈਕਸ ਵਗੈਰਾ ਕੋਈ ਨਹੀਂ ਦਿੰਦਾ ਤਾਂ ਉਹਦੇ ਤੋਂ ਫੋਰਸਫੁਲੀ ਵਸੂਲੀ ਕੀਤੀ ਜਾਂਦੀ। ਤੇ ਇਹਦਾ ਆਨਸਰ ਆਪਾਂ ਨੂੰ ਸੀ ਹੀ ਆਉਂਦਾ ਹੈ, ਇਹਦਾ ਆਨਸਰ, ਇਹ ਨਿਕਾਸ ਕਾਰਜ ਨਹੀਂ। ਆਲਮੰਡ ਅਤੇ ਪਾਵਲ ਅਨੁਸਾਰ ਹੇਠ ਲਿਖਿਆਂ ਵਿੱਚੋਂ ਕਿਹੜੀ ਕਿਹੜਾ ਰਾਜਨੀਤਿਕ ਪ੍ਰਣਾਲੀ ਦਾ ਨਿਕਾਸ ਕਾਰਜ ਹੈ? ਆਲਮੰਡ ਅਤੇ ਪਾਵਲ ਅਨੁਸਾਰ ਨਿਕਾਸ ਕਾਰਜ ਹਿੱਤ ਸਮੂਹੀਕਰਨ, ਹਿੱਤ ਸਪਸ਼ਟੀਕਰਨ, ਰਾਜਨੀਤਿਕ ਸਮਾਜੀਕਰਨ ਅਤੇ ਭਰਤੀ, ਇਹ ਤਿੰਨੇ ਨਿਵੇਸ਼ ਕਾਰਜ ਹੈ। ਨਿਯਮਾਂ ਨੂੰ ਲਾਗੂ ਕਰਨਾ ਨਿਕਾਸ ਕਾਰਜ ਹੈ। ਤੇ ਇਹ ਹੈ ਇਹਦਾ ਆਨਸਰ ਅਠਾਰ੍ਹਵੇਂ ਦਾ ਬੀ। ਅੱਗੇ ਚੱਲਦੇ ਹਾਂ, ਹੇਠ ਲਿਖਿਆਂ ਵਿੱਚੋਂ ਕਿਹੜਾ ਰਾਜਨੀਤਿਕ ਪ੍ਰਣਾਲੀ ਦੇ ਨਿਕਾਸ ਕਾਰਜ ਨਹੀਂ ਹੈ? ਨਿਕਾਸ ਕਾਰਜ ਨਿਯਮ ਬਣਾਉਣਾ ਨਿਕਾਸ ਕਾਰਜ ਹੈ, ਨਿਯਮ ਲਾਗੂ ਕਰਨਾ ਨਿਕਾਸ ਕਾਰਜ ਹੈ, ਨਿਯਮ ਅਨੁਸਾਰ ਫੈਸਲੇ ਦੇਣਾ ਨਿਕਾਸ ਕਾਰਜ ਹੈ। ਇਹਦਾ ਮਤਲਬ ਇਹ ਨਹੀਂ ਹੈ ਤੇ ਇਹ ਇਹਦਾ ਆਨਸਰ ਹੈ। ਓਕੇ, ਸੀ, ਉੱਨੀਸਵੇਂ ਦਾ ਆਨਸਰ ਸੀ ਹੋਏਗਾ। ਵੀਹਵੇਂ ਦਾ ਆਨਸਰ ਤੇ ਚੱਲਦੇ ਹਾਂ। ਹੇਠ ਲਿਖਿਆਂ ਵਿੱਚੋਂ ਰਾਜ ਅਤੇ ਰਾਜਨੀਤਿਕ ਪ੍ਰਣਾਲੀ ਵਿਚਕਾਰ ਕਿਹੜਾ ਅੰਤਰ ਨਹੀਂ ਹੈ? ਰਾਜ ਇੱਕ ਪ੍ਰਕਾਰ ਦਾ ਹੁੰਦਾ ਹੈ, ਰਾਜਨੀਤਿਕ ਪ੍ਰਣਾਲੀ ਕਈ ਪ੍ਰਕਾਰ ਦੀ ਹੋ ਸਕਦੀ ਹੈ। ਚਲੋ ਠੀਕ ਹੈ, ਕਿਉਂਕਿ ਆਪਾਂ ਨਹੀਂ ਲੱਭਣਾ ਹੈ ਤੇ ਇਹ ਠੀਕ। ਰਾਜ ਇੱਕ ਆਧੁਨਿਕ ਧਾਰਨਾ ਹੈ, ਰਾਜਨੀਤਿਕ ਪ੍ਰਣਾਲੀ ਪ੍ਰਾਚੀਨ ਧਾਰਨਾ ਹੈ। ਇਹਦਾ ਮਤਲਬ ਇਹ ਵਾਲਾ ਨਹੀਂ ਹੈ। ਰਾਜਨੀਤਿਕ ਪ੍ਰਣਾਲੀ ਇੱਕ ਆਧੁਨਿਕ ਧਾਰਨਾ ਹੈ, ਐਕਚੁਅਲੀ ਪ੍ਰਾਚੀਨ ਧਾਰਨਾ ਨਹੀਂ ਹੈ। ਇਹਦਾ ਮਤਲਬ ਆਪਾਂ ਨੂੰ ਆਨਸਰ ਮਿਲ ਗਿਆ, ਆਪਣਾ ਆਨਸਰ ਬੀ ਹੈ। ਰਾਜ ਸਥਿਰ ਹੁੰਦਾ ਹੈ, ਰਾਜਨੀਤਿਕ ਪ੍ਰਣਾਲੀ ਪਰਿਵਰਤਨਸ਼ੀਲ ਹੁੰਦੇ, ਇਹ ਵੀ ਠੀਕ ਹੈ। ਰਾਜ ਕੋਲ ਪ੍ਰਭੂਸੱਤਾ ਹੁੰਦੀ ਹੈ, ਰਾਜਨੀਤਿਕ ਪ੍ਰਣਾਲੀ ਸ਼ਕਤੀ, ਪ੍ਰਭਾਵ ਤੇ ਸੱਤਾ ਤੇ ਆਧਾਰਿਤ ਹੁੰਦੀ ਹੈ, ਇਹ ਵੀ ਠੀਕ ਹੈ। ਯਾਨੀ ਕਿ ਨਹੀਂ ਵਾਲਾ ਜਿਹੜਾ ਆਨਸਰ ਹੈ ਉਹ ਬੀ ਹੈ, ਤਾਂ ਆਪਣਾ ਆਨਸਰ ਬੀ ਹੈ। ਰਾਜ ਇੱਕ ਆਧੁਨਿਕ ਧਾਰਨਾ ਹੈ ਤੇ ਰਾਜਨੀਤਿਕ ਪ੍ਰਣਾਲੀ ਪ੍ਰਾਚੀਨ ਧਾਰਨਾ, ਇਹਦਾ ਆਨਸਰ ਇਹ ਹੈ। ਹੇਠ ਲਿਖਿਆਂ ਵਿੱਚੋਂ ਰਾਜ ਤੇ ਰਾਜਨੀਤਿਕ ਪ੍ਰਣਾਲੀ ਵਿਚਕਾਰ ਕਿਹੜਾ ਅੰਤਰ ਨਹੀਂ ਹੈ? ਤੇ ਇਹ ਅੰਤਰ ਨਹੀਂ ਹੈ। ਤੇ ਇਸ ਪ੍ਰਕਾਰ ਇਹ ਮਲਟੀਪਲ ਚੁਆਇਸ ਵਾਲੇ ਪ੍ਰਸ਼ਨ ਹੋ ਗਏ। ਵੀਡੀਓ ਵੱਡਾ ਹੋ ਰਿਹਾ ਹੈ ਤੇ ਮੈਂ ਇੱਕ ਸ਼ਬਦ ਵਾਲੇ ਪ੍ਰਸ਼ਨ ਨੈਕਸਟ ਵੀਡੀਓ 'ਚ ਬਣਾਵਾਂਗਾ। ਤੇ ਮਿਲਦੇ ਫਿਰ ਅਗਲੀ ਵੀਡੀਓ 'ਚ। Till then take care, thank you, bye bye.